ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਚਾਲਾਂਗੇ ਉਠ ਨਾਮ ਜਪ, ਨਿਸ ਬਾਸਰ ਆਰਾਧ। ਕਾੜਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਸੋ ਕਉ ਢਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਗੁਰ ਕੈ ਬਚਨ ਹਿਰਦੇ ਧਿਆਨ ਧਾਰੀ, ਰਸਨਾ ਜਾਪ ਜਪ ਬਨਵਾਰੀ। ਗੁਰ ਕੈ ਬਚਨ ਹਿਰਦੇ ਧਿਆਨ ਧਾਰੀ, ਰਸਨਾ ਜਾਪ ਜਪ ਬਨਵਾਰੀ। ਸਫਲ ਮੂਰਤ ਦਰਸ਼ਨ ਬਲਿਹਾਰੀ। ਚਰਨ ਕਮਲ ਮਨ ਪ੍ਰਾਨ ਆਧਾਰੀ।
ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ। ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਕਾਮ ਕ੍ਰੋਧ ਲੋਭ ਮੋਹ ਤਜਾਰੀ। ਦ੍ਰਿੜ ਨਾਮ ਦਾਨ ਇਸ਼ਨਾਨ ਸੋਚਾਰੀ। ਕਉ ਨਾਨਕ ਇਹੋ ਤਤ ਵਿਚਾਰੀ। RAM ਨਾਮ ਜਪ ਪਾਰ ਉਤਾਰੀ। ਕਉ ਨਾਨਕ ਇਹੋ ਤਤ ਵਿਚਾਰੀ। RAM ਨਾਮ ਜਪ ਪਾਰ ਉਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਗੁਰ ਕੈ ਬਚਨ ਹਿਰਦੇ ਧਿਆਨ ਧਾਰੀ, ਰਸਨਾ ਜਾਪ ਜਪੋ ਬਨਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ, ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ, ਕਰ ਪਾਪ ਸਭੂ ਨ ਭੇਟਣ ਪਾਵੈ। ਔਰ ਕੀ ਬਾਤ ਕਾ ਕੈ ਤਉ ਸੋ, ਸੋ ਪੇਟੀ ਕੇ ਪਟ ਬੀਚ ਬਚਾਵੈ। ਵਾਹਿਗੁਰੂ ਜੀ। ਆਥ ਚਤੁਰ ਦਸਮੋ ਗੁਰ ਨਾਮ ਰਸ਼ਾਵਲ ਛੰਦ। ਚੱਲਿਓ ਦਤ ਰਾਜੰ ਲਖੇ ਪਾਪ ਭਾਜੰ, ਜਿਨੇ ਨੈਕ ਪੇਖਾ ਗੁਰੂ ਤੁਲ ਲੇਖਾ। ਚਲਿਓ ਦਤ ਰਾਜੰ ਲਖੇ ਪਾਪ ਭਾਜੰ, ਜਿਨੈ ਨੈਕ ਪੇਖਾ ਗੁਰੂ ਤੁਲ ਲੇਖਾ। ਮਾਨ ਜੋਤ ਰਾਜੈ ਲਖੇ ਪਾਪ ਭਾਜੈ, ਮਾ ਤੇਜ ਸੋ ਹੈ ਸ਼ਿਵ ਉਤੁਲ ਕੋ ਹੈ। ਜਿਨੈ ਨੈਕ ਪੇਖਾ ਮਨੋ ਮੈਨ ਦੇਖਾ, ਸਹੀ ਬ੍ਰਹਮ ਜਾਣਾ ਨਾ ਦਵੈ ਭਾਵ ਆਨਾ।
ਮਨੋ ਮੈਂ ਨ ਦੇਖਾ, ਸਹੀ ਬ੍ਰਹਮ ਜਾਣਾ, ਨਾ ਦਵੈਵ ਭਾਵ ਆਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।